ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਹੋਰਾਂ ਦੇ ਤਾਂ ਹਰੀਆਂ ਪੱਗਾਂ, ਹੋਰਾਂ ਦੇ ਤਾਂ ਹਰੀਆਂ ਪੱਗਾਂ, ਗੂੜ੍ਹੀ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ। ਹੋ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਉਹ ਫਿਰ ਮਾਮੀ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰੇ ਨਾਲ ਖੜੇ ਨੇ ਮੇਰੀ ਵੱਡੀ ਭੈਣ ਸ਼ਿੰਦਰਪਾਲ ਕੌਰ ਜੀ। ਤੁਸੀਂ ਇਹਨਾਂ ਦੀ ਜਿਹੜੀ ਸੀਰੀਅਲ ਚੱਲਦੀ ਆ ਕਿਤੇ ਤਾਂ ਮਨ ਜਾ ਤਕਦੀਰੇ, ਬੜਾ ਪਿਆਰ ਦੇ ਰਹੇ ਹੋ। ਔਰ ਇੱਧਰ ਸਾਡੀ ਮਨਦੀਪ, ਬਈ ਮਨਦੀਪ ਦਾ ਚੈਨਲ ਹੈ ਇੱਕ, ਔਰ ਮਨਦੀਪ ਨਾਮ ਦੱਸ ਦੇ।
ਮਨਦੀਪ ਕੌਰ ਸਿੱਧੂ।
ਮਨਦੀਪ ਕੌਰ ਸਿੱਧੂ ਇਹਦੇ YouTube channel ਦਾ ਨਾਮ ਹੈ, ਤੇ ਤੁਸੀਂ ਸਾਰੇ ਜਾਣੇ ਇਹਦੇ ਚੈਨਲ ਨੂੰ ਫੋਲੋ ਕਰ ਲਓ ਔਰ ਬੈਲ ਵਾਲਾ ਬਟਨ ਦਬਾ ਲਿਓ ਕਿ ਸਾਡੀ ਮਨਦੀਪ ਜਿਹੜੀ ਵੀ ਵੀਡੀਓ ਜਾਂ ਜਿਹੜਾ ਵੀ ਵਲੌਗ ਤੁਹਾਡੇ ਨਾਲ ਸ਼ੇਅਰ ਕਰੇ ਤੇ ਤੁਹਾਡੇ ਤੱਕ ਪਹੁੰਚ ਸਕੇ ਘਰ ਬੈਠਿਆਂ ਤੱਕ। ਤਾਂ ਤੁਸੀਂ ਪਿਆਰ ਬਣਾ ਕੇ ਰੱਖਿਓ।
ਬਿਲਕੁਲ।
ਹੂੰ।
ਸੋ ਤੁਹਾਡੇ ਪਿਆਰ ਦੀ ਸਾਨੂੰ ਸਭ ਤੋਂ ਵੱਧ ਲੋੜ ਹੁੰਦੀ ਹੈ ਤੇ ਅਸੀਂ ਤੁਹਾਡਾ ਬਹੁਤ thank you ਕਰਦੇ ਹਾਂ ਕਿ ਤੁਸੀਂ ਇੱਥੇ ਤੱਕ ਸਾਨੂੰ ਪਹੁੰਚਾਇਆ।
ਹਾਂ।
ਸੋ thank you ਆ।
ਹਾਂ, ਤੇ ਸਾਡੇ ਕੋਲੇ ਅੱਜ ਬੱਬੂ ਭੈਣ ਆਏ ਸੀਗੇ ਤੇ ਨਾਲ ਮੇਰੇ ਪਿਆਰੇ ਦੀਦੀ ਸੀਗੇ, ਤੇ ਅਸੀਂ ਇਹਨਾਂ ਦੇ ਕਿਹਾ ਵੀ ਸਾਨੂੰ ਦੋ ਬੋਲੀਆਂ ਜਾਂ ਹਨਾ ਕੁਝ ਸੁਣਾ ਕੇ।
ਹਾਂ, ਇਹਦੀ ਮਨਦੀਪ ਦੀ ਜ਼ਿਆਦਾ ਫਰਮਾਇਸ਼ ਸੀਗੀ ਵੀ ਮੈਂ ਬੱਬੂ ਦੀ ਤੋਂ ਬੋਲੀਆਂ ਸੁਣਨੀਆਂ ਨੇਗੀਆਂ।
ਹਾਂ, ਸੁਣਨੀਆਂ ਹੀ ਸੁਣਨੀਆਂ, ਕਿਉਂਕਿ ਮੈਂ ਇਹਨਾਂ ਦੇ ਜਦੋਂ ਵੀ ਸ਼ੋਅ ਲਾਈਵ ਵਗੈਰਾ ਦੇਖਦੀ ਆ, ਮੈਨੂੰ ਬਹੁਤ ਵਧੀਆ ਲੱਗਦਾ ਤੇ ਵੀ ਬਹੁਤ ਰੌਣਕਾਂ ਲਾ ਦਿੰਦੇ ਆ, ਇਹ ਰੰਗ ਬੰਨ ਦਿੰਦੇ ਆ।
ਹੂੰ। ਹਲੇ ਅਸੀਂ ਇਹਦਾ ਸ਼ੋਅ ਨਹੀਂ ਨਾ ਜੰਤਰੀ ਦਾ ਬੁੱਕ ਕਰ ਸਕਦੇ, ਇਹਦਾ ਲੈਵਲ ਹੈ ਜ਼ਿਆਦਾ ਉੱਚਾ ਭਾਈ, ਇਹਦੀ ਪੇਮੈਂਟ ਹੈਗੀ ਹੈ ਖਾਸੀ
ਹਾਂ।
ਨਹੀਂ, ਡਿਮਾਂਡਾਂ ਬਹੁਤ ਆਉਂਦੀਆਂ ਭੈਣੇ ਆਪਣੇ ਕੋਲੇ ਵੀ ਬੱਬੂ ਬੁੱਕ ਕਰਕੇ ਦੋ, ਟਾਈਮ ਹੀ ਨਹੀਂ ਹੈਗਾ।
ਤੇ ਹਨਾ ਬੱਬੂ ਨੂੰ ਬੁੱਕ ਕਰਨੀ ਆ, ਹਲੇ ਬੱਬੂ ਸਾਡੀ ਪਹੁੰਚ ਤੋਂ ਬਾਹਰ ਹੈਗੀ ਹੈ।
ਤੇ ਇਸ ਲਈ ਇਹ ਸ਼ੂਟ ਤੇ ਆਏ ਸੀ ਤੇ ਅਸੀਂ ਫਾਇਦਾ ਚੱਕ ਲਿਆ।
ਨਹੀਂ ਨਹੀਂ, ਜਦੋਂ ਮਤਲਬ ਮਨਦੀਪ ਦਾ ਚੈਨਲ ਮੋਨੋਟਾਈਜ਼ ਹੋ ਗਿਆ, ਸਾਡੀ ਵਧੀਆ ਇਨਕਮ ਆਉਣ ਲੱਗ ਗਈ, ਫਿਰ ਮਨਦੀਪ ਕਹਿੰਦੀ ਵੀ ਮੈਂ ਬੱਬੂ ਨੂੰ ਬੁੱਕ ਕਰਨਾ ਹੈਗਾ, ਇਹਦੀਆਂ ਅਗਲੀ ਵਾਰੀ ਬੋਲੀਆਂ ਦਾ ਜਿਹੜਾ ਪ੍ਰੋਗਰਾਮ ਹੈ ਮੈਂ ਕਰਾਉਣਾ।
ਹੂੰ। ਹਾਂ। ਹਾਂ, ਜ਼ਰੂਰ ਇਹ ਤੁਹਾਡੇ ਤੁਸੀਂ ਹਾਂ ਮੇਰੇ ਚ ਹਾਂ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਆਪਾਂ ਜ਼ਰੂਰ ਦੀਦੀ ਦਾ ਸ਼ੋਅ ਲਵਾਵਾਂਗੇ।
ਹਾਂ, ਇਹਨੂੰ ਇਹਨੂੰ ਬੱਬੂ ਦੇ ਸ਼ੋਅ ਤੱਕ ਲੈ ਕੇ ਜਾਓ।
ਹਾਂ। ਹਾਂ।
ਇਹ ਹੁਣ ਤੁਹਾਡੇ ਤੇ ਕਿੰਨਾ ਜਲਦੀ ਤੁਸੀਂ ਲੈ ਕੇ ਜਾਣੇ।
ਹਾਂ, ਫਿਰ ਇਸੇ ਤੇ ਲਾਈਵ ਕਰਾਂਗੇ, ਇੰਨਾ ਯਾਦ ਰੱਖਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਸ਼ੂਟ ਚੱਲ ਰਿਹਾ ਹੈ, ਸਾਡੀ ਚੱਲ ਰਹੀ ਵੈਬ ਸੀਰੀਜ਼ ਕਿਤੇ ਤਾਂ ਮਨ ਜਾ ਤਕਦੀਰੇ, ਤੇ ਸਾਡੇ ਕੋਲ ਹੁਣ ਥੋੜਾ ਜਿਹਾ ਸਮਾਂ ਹੈਗਾ ਸੀ, ਅਸੀਂ ਸੋਚਿਆ ਵੀ ਚਲੋ ਥੋੜਾ ਜਿਹਾ ਇੰਜੋਏ ਕਰਦੇ ਹਾਂ, ਬੋਲੀਆਂ ਪਾਉਣੇ ਆ, ਰੌਣਕਾਂ ਲਾਉਣੇ ਆ। ਤੇ ਅੱਜ ਬੱਬੂ ਭੈਣ ਸਾਡੇ ਕੋਲ ਪਹੁੰਚੀ ਹੋਈ ਹੈ ਹਨਾ, ਤੇ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦੀ ਗਾਇਕੀ ਹੈ ਜਿਹੜੀ ਬਾ ਕਮਾਲ ਹੈ। ਫਿਰ ਇਹ ਹੋ ਨਹੀਂ ਸਕਦਾ ਵੀ ਸਾਡੇ ਕੋਲੇ ਆਏ ਹੋਣ, ਅਸੀਂ ਬਿਨਾਂ ਬੋਲੀਆਂ ਤੇ ਗੀਤ ਸੁਣੇ ਇਹਨਾਂ ਨੂੰ ਐਂ ਭੇਜ ਦਈਏ। ਆਪਾਂ ਅੱਜ ਇਹਨਾਂ ਦਾ ਪੂਰਾ ਲਾਹਾ ਲੈਣੇ ਆ।
ਪਰ ਆਪਾਂ ਬੋਲੀਆਂ ਪਾਵਾਂਗੇ ਕਿਉਂਕਿ ਤੀਆਂ ਦੇ ਦਿਨ ਚੱਲਦੇ ਪਏ ਆ, ਤਾਂ ਅਸੀਂ ਵੀ ਤੁਹਾਡੇ ਮੂਹਰੇ ਬੋਲੀਆਂ ਗਾਵਾਂਗੇ ਤੇ ਸਾਰੇ ਨੱਚਾਂਗੇ ਟੱਪਾਂਗੇ ਜਿੰਨੇ ਕੁ ਜਾਣੇ ਅਸੀਂ ਹੈਗੇ ਆ।
ਹਾਂ,
ਤੈਨੂੰ ਤਾਂ ਦੋ ਟਰੂਆਂ ਸੀ।
ਹਾਂ, ਨਹੀਂ, ਇਕੱਠੇ ਕਰਨ ਨੂੰ ਆਪਾਂ ਆਂਢ ਗੁਆਂਢ ਨੂੰ ਕਰ ਸਕਦੇ ਹਾਂ ਇਕੱਠੇ, ਪਰ ਫਿਰ ਹਲੇ ਅਸੀਂ ਸ਼ੂਟ ਵੀ ਫਿਰ ਆਪਾਂ ਕਰਨਾ ਹੈਗਾ।
ਬਿਲਕੁਲ, ਫਿਰ ਅਸੀਂ ਸ਼ੂਟ ਵੀ ਕਰਨਾ।
ਤੇ ਅਸੀਂ ਤਾਂ ਕਰਕੇ ਚਲੋ ਤਿੰਨੇ ਜਣੇ ਇੰਜੋਏ ਕਰਦੇ ਹਾਂ, ਹਨਾ, ਹੱਸਣਾ ਖੇਡਣਾ ਮਨ ਕਾ ਚਾਓ।
ਚਲੋ।
ਕਹਿੰਦੇ ਹੁੰਦੇ ਨਾ, ਸੱਚੀ ਜਿਹੜੀ ਆਪਣੀ ਜ਼ਿੰਦਗੀ ਆ ਉਹ ਸਾਰਾ ਦਿਨ ਭੱਜ ਦੌੜ 'ਚ ਲੱਗੀ ਰਹਿੰਦੀ ਹੈ, ਹਨਾ। ਕੋਈ ਕਹਿੰਦਾ ਵੀ ਮੈਨੂੰ ਵਿਊ ਘੱਟ ਆਉਂਦੇ ਆ, ਮੈਂ ਵਿਊ ਵਧਾ ਲਾਂ। ਕੋਈ ਕਹਿੰਦਾ ਮੈਨੂੰ ਨੌਕਰੀ ਨਹੀਂ ਮਿਲੀ, ਮੈਂ ਨੌਕਰੀ ਵਾਲੇ ਪਾਸੇ ਭੱਜਾਂ। ਕੋਈ ਹਰੇਕ ਬੰਦੇ ਨੂੰ ਹੁੰਦਾ ਵੀ ਮੇਰੀ ਇਨਕਮ ਦਾ ਕੋਈ ਨਾ ਕੋਈ ਸੋਰਸ ਹੋਵੇ, ਹਨਾ।
ਹਾਂ, ਕੰਮ ਦੀ ਖਾਤਰ ਦੇਖੋ, ਪਰਿਵਾਰ ਦੀ ਖਾਤਰ।
ਤੇ ਸਾਰੇ ਮਤਲਬ ਟੈਨਸ਼ਨਾਂ 'ਚ ਜਿਹੜੀ ਜ਼ਿੰਦਗੀ ਦੀ ਭੱਜ ਦੌੜ ਚੱਲੀ ਜਾਂਦੀ ਹੈ, ਪਰ ਕਦੇ-ਕਦੇ ਸਾਨੂੰ ਉਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਟਾਈਮ ਭੁਲਾ ਕੇ ਆਪਦੇ ਲਈ ਵੀ ਸਮਾਂ ਕੱਢਣਾ ਚਾਹੀਦਾ, ਹਨਾ, ਤੇ ਇੰਜੋਏ ਕਰਨਾ ਚਾਹੀਦਾ। ਸੋ ਅਸੀਂ ਹੁਣ ਅੱਜ ਇੰਜੋਏ ਕਰਨ ਲੱਗੇ ਹਾਂ ਤੇ ਨਾਲ ਨਾਲ ਤੁਸੀਂ ਵੀ ਆਨੰਦ ਮਾਣੋ ਸਾਡੀ ਵੀਡੀਓ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੈਂ ਖੜੀ ਹੋਈ ਆ ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ, ਤੇ ਇੱਥੋਂ ਮੇਰਾ ਪਿੰਡ ਵੀ ਨੇੜੇ ਹੀ ਆ ਸ਼ਹਿਣਾ। ਤੇ ਅਸੀਂ ਨਾ ਅੱਜ ਸ਼ੂਟ ਕਰਦੇ ਸੀਗੇ, ਮੇਰੀ ਭੈਣ ਦਾ ਚੈਨਲ ਹੈਗਾ ਸ਼ਿੰਦਰਪਾਲ ਕੌਰ ਤੇ, ਸ਼ਿੰਦਰਪਾਲ ਕੌਰ ਤੇ।
ਸਿੰਦਰਪਾਲ ਸੋਨੀ।
ਪਹਿਲਾਂ ਤਾਂ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ ਭੈਣ ਦੇ ਨੂੰ। ਤੇ ਅਸੀਂ ਨਾ ਕੁਝ ਟਾਈਮ ਸ਼ੂਟ ਕਰਦੇ ਕਰਦੇ ਫ੍ਰੀ ਹੋਏ ਸੀਗੇ ਤੇ ਸੋਚਿਆ ਵੀ ਕਿਉਂ ਨਾ ਵੀ ਸਾਉਣ ਦਾ ਮਹੀਨਾ ਚੱਲਦਾ ਔਰ ਤੀਆਂ ਦਾ ਵੀ ਤਿਉਹਾਰ ਆ ਤੇ ਰੱਖੜੀ ਦਾ ਵੀ ਤਿਉਹਾਰ ਆ, ਤਾਂ ਸਿਆਣੇ ਕਹਿੰਦੇ ਨੇ ਕਿ ਪਲ ਪਲ ਨੂੰ ਹੱਸ ਖੇਡ ਕੇ ਇੰਜੋਏ ਕਰਨਾ ਚਾਹੀਦਾ।
ਬਿਲਕੁਲ।
ਤਾਂ ਇਸ ਕਰਕੇ ਅਸੀਂ ਵੀ ਸੋਚਿਆ ਵੀ ਚਲੋ ਅਸੀਂ ਵੀ ਕੁਛ ਕੁ ਬੋਲੀਆਂ ਪਾ ਕੇ ਤੇ ਸਾਰਿਆਂ ਨੂੰ ਤੀਆਂ ਦੀ ਵਧਾਈ ਦੇ ਦਈਏ, ਹਨਾ। ਸੋ ਲਓ ਜੀ, ਫਿਰ ਆਪਾਂ ਪਾਉਣੇ ਆ ਕੁਛ ਕੁ ਬੋਲੀਆਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕਹਿੰਦੇ ਮੇਲਾ ਤੀਆਂ ਦਾ ਤੇ ਮੇਲਾ ਤੀਆਂ ਦਾ।
ਧੀਆਂ ਦਾ, ਬਿਲਕੁਲ।
ਚਲੋ ਜੀ, ਭੈਣ ਤੋਂ ਸਟਾਰਟ ਕਰਦੇ ਆ ਪਹਿਲਾਂ।
ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਆਈ ਬਾਬਾ ਇਹੋ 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 ਜਿਹੀਆਂ ਖੁਸ਼ੀ। ਭੈਣ ਕਹਿੰਦੀ ਨਾ ਵੀ ਮੈਂ ਆਪਣੀ ਬੋਲੀ ਤੋਂ ਸਟਾਰਟ ਕਰੂੰਗੀ, ਹਨਾ। ਤਾਂ ਵੈਸੇ ਵੀ ਸਿਆਣਿਆਂ ਨੇ ਕਿਹਾ ਕਿ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਸੋ ਇਸ ਕਰਕੇ ਆਪਾਂ ਭੈਣ ਤੋਂ ਸਟਾਰਟ ਕੀਤਾ ਤੇ ਹੁਣ ਆਪਾਂ ਬੋਲੀਆਂ ਅੱਗੇ ਸ਼ੁਰੂ ਕਰਦੇ ਆਂ। ਕੀ ਕਹਿੰਦੀ ਆ?
ਬਿਲਕੁਲ।
ਹੋ ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ,
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਤੁਹਾਡੇ ਨਾਲ ਆਵਾਜ਼ ਨਹੀਂ ਰਲਦੀ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਕਰਕੇ
ਅਗਲੀ ਕੁੜੀ ਪਤਾ ਕੀ ਕਹਿੰਦੀ ਆ? ਕਹਿੰਦੀ ਹਾਂ, ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਨਾ ਮੈਂ ਹਾਂ ਨਾ ਮੈਂ ਹੂੰ ਕਰਨੀ, ਨਾ ਮੈਂ ਹਾਂ ਕਰਨੀ,
ਨਾ ਮੈਂ ਹੂੰ ਕਰਨੀ, ਨਾ ਹਾਂ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ ਕਰਨੀ, ਨਾ ਮੈਂ ਦੇਵਾਂ ਗੇੜਾ, ਨਾ ਮੈਂ ਲੰਮੀ ਬਾਂਹ।
ਸਾਡੀ ਆਵਾਜ਼ ਨਹੀਂ ਰਲਦੀ।
ਭਾਈ ਮੇਰੇ ਨਾਲ ਬੋਲੋ ਵੀ ਤਾਂ ਸਹੀ।
ਬੋਲਦਾ ਤਾਂ ਮੈਨੂੰ ਹੈ ਨਹੀਂ।
ਸਾਡੀਆਂ ਇਹ ਗੱਲਾਂ ਰਲਦੀਆਂ ਨਹੀਂ।
ਚਲੋ ਹੋਰ।
ਆ ਦੇਖ ਲਓ ਦੋਸਤੋ, ਮੇਰਾ ਸਾਥ ਨਹੀਂ ਦੇ ਰਹੇ ਮੇਰੇ ਕੋਰਸ ਵਾਲੇ।
ਮੈਂ ਮੈਂ ਦੇਖ ਕੱਲੀ ਬੋਲੀ ਪਾਉ, ਤੂੰ ਕੱਲੀ, ਆਪਣੀ ਆਵਾਜ਼ ਨਹੀਂ ਮੈਚ ਕਰ ਰਹੀ।
ਉੱਚੀ ਬੋਲੋ, ਜ਼ੋਰ ਲਾ ਕੇ ਬੋਲੋ ਥੋੜਾ।
ਧਰਤੀ ਹੱਲੇ ਤੇ ਗਿੱਧਾ ਪੈਂਦਾ ਜ਼ੋਰ ਦਾ ਨੀ, ਰੱਖੇ ਨੋਟ ਸਾਂਭ ਕੇ ਜੀਜਾ ਦਿਲ ਕਮਜ਼ੋਰ ਦਾ ਨੀ, ਰੱਖੇ ਨੋਟ ਸਾਂਭ ਕੇ ਜੀਜਾ ਦਿਲ ਦਾ ਨੀ।
ਕਮਜ਼ੋਰ ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦੀ ਨੋਟ ਵਾਰਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਦੀ। ਬੋਲਦੇ ਨਹੀਂ ਮੈਨੂੰ।
ਮੈਂ ਨਾਲ ਮੈਚ ਨਹੀਂ ਕਰਦੀ ਹੁਣ ਤੇਰੀ ਆਵਾਜ਼ ਮੈਂ।
ਚਲੋ ਕੋਈ ਗੱਲ ਨਹੀਂ, ਅਗਲੀ ਬੋਲੀ ਪਾਉਣੇ ਆਪਾਂ।
ਕੱਲੀ ਚੱਲ।
ਕਹਿੰਦੀ, ਹੋਰਾਂ ਦੇ ਤਾਂ ਹਰੀਆਂ ਪੱਗਾਂ, ਹੋਰਾਂ ਦੇ ਤਾਂ ਹਰੀਆਂ ਪੱਗਾਂ, ਗੂੜ੍ਹੀ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਵੀ ਜਾਦੂ ਕਰ ਦੂੰਗੀ।
ਭੈਣੇ, ਇੱਕ ਨਾਲੇ ਵਾਲੀ ਬੋਲੀ ਡਿਮਾਂਡ ਆ ਗਈ।
ਹਾਂ।
ਲੈ ਲੈ ਲੈ, ਡਿਮਾਂਡ ਨੂੰ ਕਿਹੜਾ ਲਾਈਵ ਚੱਲਦਾ?
ਨਹੀਂ, ਵਿੱਚ ਲਾਈਵ ਚ ਬੋਲਿਆ, ਲਾਈਵ ਸੌ ਲੱਗੇ ਲਾਈਵ।
ਲਾਈਵ ਆ।
ਚੱਲ ਪਾ।
ਲਾਈਵ।
ਲਾਈਵ ਚੱਲੀ ਜਾਂਦਾ ਇੱਧਰਲੇ ਫੋਨ ਤੇ।
ਅੱਛਾ ਚਲੋ।
ਹਾਂ।
ਕਹਿੰਦੀ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਹੋ ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ। ਉਹ ਫਿਰ ਮਾਮੀ ਪਤਾ ਕੀ ਕਹਿੰਦੀ?
ਕੀ ਕਹਿੰਦੀ?
ਮਾਮੀ ਕਹਿੰਦੀ ਕਹਿੰਦੀ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ। ਹਾਏ ਉੱਚਾ ਬੁਰਜ ਬਰੋਬਰ ਮੋਰੀ ਦੀਵਾ ਕਿਸ ਦਿਨ ਧਰੀਏ, ਵਿਚਾਰੇ ਨੈਣ ਕਟਾਵੜ ਹੋ ਗਏ।
ਬੱਲੇ ਬੱਲੇ ਬੱਲੇ।
ਹਾਏ ਚਾਰੇ ਨੈਣ ਕਟਾਵੜ ਹੋ ਗਏ, ਹਾਮੀ ਕਈਦੀ ਭਰੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ, ਬਾਨਾ ਮੂਰਖਾ ਫੜੀਏ ਵੇ ਨਾਰ ਬਗਾਨੀ ਦੀ। ਚਲੋ ਪਾਲੀਆਂ ਬੋਲੀਆਂ, ਬਹੁਤ ਹੋ ਗਿਆ।
ਚਲੋ।
ਮੇਰੇ ਨਾਲ ਕੋਈ ਸਾਥ ਨਹੀਂ ਦੇ ਰਿਹਾ।
ਹਾਂ, ਇੱਕ ਉਹ ਨਹੀਂ ਕਹਿੰਦੇ ਪੇਕੇ ਦੋਵੇਂ ਭੈਣਾਂ ਨੱਚੀ।
ਹਾਂ, ਕਹਿੰਦੀ ਹਾਂ।
ਮਧਾਣੀਆਂ ਮਧਾਣੀਆਂ। ਮਧਾਣੀਆਂ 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 ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਏ, ਸਾਰੇ ਨੱਚੀਏ ਦਰਾਣੀਆਂ ਜਠਾਣੀਆਂ।
ਨੀ ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ ਔਖੀ ਮਿਲੇ ਸਹੇਲੀ, ਨੀ ਮਾਪੇ ਨਿਤ ਮਿਲਦੇ।
ਬਈ ਇੱਕ ਨਾ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਸਕੂਲ ਟਾਈਮ, ਉਦੋਂ ਗਿੱਧਾ ਪਾਉਂਦੇ ਹੁੰਦੇ ਸੀਗੇ।
ਉਹਦੇ ਇੱਕ ਬੋਲੀ ਪਾਉਂਦੇ ਹੁੰਦੇ ਸੀ।
ਹਾਂ।
ਕਹਿੰਦੀ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ,
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ,
ਭੱਜੋ ਵੀਰੋ ਵੇ ਬਾਪੂ ਕੱਲਾ
ਮੱਝਾਂ ਚਾਰ। ਇੱਕ ਉਹ ਵੀ ਕਹਿ ਦਿੰਦੇ ਸੀਗੇ, ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ ਨੀ, ਹੁਣ ਹੋਈ ਹੈ ਗਿੱਧੇ ਦੀ ਤਿਆਰੀ ਕੁੜੀਓ।
ਚਲੋ।
ਚਲੋ। ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਚਿੱਟਾ ਕਬੂਤਰ ਚਿੱਟੀਆਂ ਨੇ ਅੱਖੀਆਂ, ਵਿੱਚ ਕਜਲੇ ਦੀ ਤਾਰੀ ਵੇ।
ਹਾਂ।
ਕਿਵੇਂ ਸੀ? ਅਹ ਨਹੀਂ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ, ਨੱਚਦਾ ਜੋੜਾ ਜੋੜਾ ਵੇ ਨਛੱਤਰਾ।
ਬਾਏ, ਅਸੀਂ ਹੁਣ ਸ਼ੂਟ ਕਰਦੇ ਆਂ। ਬਾਏ ਬਾਏ, ਜੋੜਾ ਨੱਚ ਲਿਆ। ਸਤਿ ਸ਼੍ਰੀ ਅਕਾਲ ਜੀ।